ਸਤਿ ਸ਼੍ਰੀ ਅਕਾਲ ਦੋਸਤੋ, ਸ਼੍ਰੋਮਣੀ ਅਕਾਲੀ ਦਲ ਵਾਸਤੇ ਹੁਣ ਤੱਕ ਦਾ ਸਮਾਂ ਬੜਾ ਆਫਤ ਭਰਿਆ ਰਿਹਾ ਹੈ ਤੇ ਆਫਤ ਦੇ ਨਾਲ ਨਾਲ ਜੇ ਕਹੀਏ ਤਾਂ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਜਿਹੜੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ ਸੁਣਾਈ ਗਈ, ਤਾਂ ਉਹ ਸਜ਼ਾ ਹੁਣ ਲੱਗਦਾ ਵੀ ਲੋਕਾਂ ਤੋਂ ਰਾਹਤ ਦਿਵਾਊਗੀ ਅਕਾਲੀ ਦਲ ਨੂੰ। ਇਹ ਕਿਉਂ ਲੱਗ ਰਿਹਾ ਹੈ ਤੇ ਅਕਾਲੀ ਦਲ ਵਾਸਤੇ ਸਜ਼ਾ ਦੇ ਮਾਇਨੇ ਕੀ ਨੇ, ਜਾਂ ਕਹੀਏ ਕਿ ਅਕਾਲੀ ਦਲ ਦੇ ਉਹਨਾਂ ਲੀਡਰਾਂ ਕਰਕੇ, ਕਿਉਂਕਿ ਪਾਰਟੀ ਤਾਂ ਖੈਰ ਬਹੁਤ ਵੱਡੀ ਆ, ਲੀਡਰਾਂ ਦੀ ਹੀ ਕਿਤੇ ਨਾ ਕਿਤੇ ਉਹ ਸਿਆਸਤ ਸੀ ਜਿਹਦੇ ਕਰਕੇ ਲੋਕਾਂ ਦਾ ਮੋਹ ਭੰਗ ਹੋਇਆ, ਸਿੱਖ ਪੰਥ ਕੌਮ ਦਾ ਉਹਨਾਂ ਤੋਂ ਮੋਹ ਭੰਗ ਹੋਇਆ ਤੇ ਹਾਲਾਤ ਬਹੁਤ ਬੁਰੇ ਬਣ ਗਏ। ਉਦੋਂ ਬਾਅਦ ਵਿੱਚ ਅੱਜ ਪੂਰਾ ਦਿਨ ਹੀ ਜੇ ਕਹੀਏ ਸੁਖਬੀਰ ਸਿੰਘ ਬਾਦਲ, ਸੁਖਦੇਵ ਢੀਂਡਸਾ, ਬਾਗੀ ਧੜਾ, ਜਿਹਨੂੰ ਕਿ ਜਥੇਦਾਰ ਸਾਹਿਬ ਨੇ ਦਾਗੀ ਵੀ ਕਿਹਾ, ਦੂਜੇ ਪਾਸੇ ਵੀ ਕਿਹਾ ਵੀ ਜੇ ਦਾਗੀ ਦਾਗੀ ਨੇ ਤਾਂ ਬਾਗੀ ਵੀ ਦਾਗੀ ਨੇਗੇ। ਆਪਸੀ ਮੇਲਜੋਲ ਜਿਹੜਾ ਦੁਬਾਰੇ ਬਣਾਉਣ ਦੀ ਕੋਸ਼ਿਸ਼ ਜਥੇਦਾਰ ਸਾਹਿਬ ਹੋਰਾਂ ਨੇ ਕਰੀ ਹੈ ਤੇ ਉਹ ਦਿਲ ਮਿਲਣਗੇ ਨਾ ਮਿਲਣਗੇ ਹਜੇ ਕਿਹਾ ਨਹੀਂ ਜਾ ਸਕਦਾ, ਕਿਉਂਕਿ ਜਥੇਦਾਰ ਸਾਹਿਬ ਨੇ ਸਪਸ਼ਟ ਰੂਪ 'ਚ ਕਿਹਾ ਕਿ ਸਾਰੇ ਇੱਕ ਹੋ ਕੇ ਅੱਗੇ ਨੂੰ ਚੱਲੋ ਤੇ ਜਿਹੜੀ ਸਜ਼ਾਵਾਂ ਸੁਣਾਈਆਂ ਗਈਆਂ ਨੇ ਸੁਖਬੀਰ ਸਿੰਘ ਬਾਦਲ ਤੇ ਹੋਰ ਜਿਹੜੇ ਅਕਾਲੀ ਲੀਡਰ ਨੇਗੇ, ਚਾਹੇ ਸੁਖਦੇਵ ਢੀਂਡਸਾ ਦੀ ਗੱਲ ਹੋਵੇ, ਚਾਹੇ ਉਹਨਾਂ ਦੇ ਨਾਲ ਡਾਕਟਰ ਦਲਜੀਤ ਚੀਮਾ ਹੋਣ, ਤਮਾਮ ਜਿਹੜੇ ਆਗੂ ਉਸ ਸਮੇਂ ਸਰਕਾਰ 'ਚ ਵੀ ਸੀ ਤੇ ਜਾਂ ਫਿਰ ਸਹਿਯੋਗੀ ਸੀਗੇ, ਕਿਉਂਕਿ ਮਹੇਸ਼ਇੰਦਰ ਗਰੇਵਾਲ ਹੋਰਾਂ ਨੇ ਕਿਹਾ ਕਿ ਮੈਂ ਸਰਕਾਰ ਦਾ ਨਿੱਘ ਮਾਣਿਆ ਤੇ ਇਸ ਕਰਕੇ ਮੈਨੂੰ ਵੀ ਬਰਾਬਰ ਦੀ ਸਜ਼ਾ ਦਿਓ ਤੁਸੀਂ। ਹੁਣ ਇਹ ਸਜ਼ਾ ਦੇ ਜੇ ਦੇਖੀਏ ਤਾਂ ਆਮ ਜ਼ਿੰਦਗੀ ਦੇ ਵਿੱਚ ਕੀ ਮਾਇਨੇ ਨੇ? ਬਾਕੀ ਤਾਂ ਤੁਸੀਂ ਸੁਣ ਲਿਆ ਹੀ ਹੋਣਾ ਕਿ ਕਿਵੇਂ ਤਖਤੀਆਂ ਪਾ ਕੇ ਜਿਹੜਾ ਇਹਨਾਂ ਨੇ ਖੜਨਾ ਹੈ, ਜੂਠੇ ਬਰਤਨਾਂ ਦੀ ਸੇਵਾ ਲਾਈ ਹੈ, ਸਾਫ਼ ਸਫਾਈ ਕਰਨੀ ਹੈ, ਕੀਰਤਨ ਸਿਮਰਨ ਕਰਨਾ ਹੈ, ਇਹ ਤਮਾਮ ਚੀਜ਼ਾਂ ਤਾਂ ਸੁਣ ਲਈਆਂ, ਪਰ ਗੱਲ ਇਹ ਹੈ ਵੀ ਆਮ ਲੋਕਾਂ ਦੇ ਵਿੱਚ ਇਹਦਾ ਇੰਪੈਕਟ ਕੀ ਜਾਊਗਾ। ਹੁਣ ਗੱਲ ਇਹ ਹੈ ਵੀ ਇਹੀ ਸਜ਼ਾ ਰਾਹਤ ਦਿਵਾਊਗੀ। ਹੁਣ ਸਵਾਲ ਬਹੁਤ ਵੱਡਾ ਇਹ ਬਣ ਗਿਆ, ਕਿਉਂਕਿ ਹੁਣ ਤੱਕ ਜੇ ਕਹੀਏ ਕਿ ਵਿਰੋਧੀ ਧਿਰਾਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰ੍ਹਾਂ ਤਾਂ ਦੇਖ ਰਹੀਆਂ ਸੀ ਕਿ ਵੋਟ ਬੈਂਕ ਦਾ ਇੱਕ ਸ਼ੇਅਰ ਉਹ ਲੈ ਜਾਣ ਤੇ ਉਹਦੇ ਨਾਲ ਬਾਕੀਆਂ ਨੂੰ ਬੈਨੀਫਿਟ ਹੋ ਜੇ, ਪਰ ਜਿਹੜੀਆਂ ਬਾਈ ਇਲੈਕਸ਼ਨਸ ਹੋਈਆਂ ਉਹਦੇ ਵਿੱਚ ਕਾਂਗਰਸ ਨੂੰ ਵੀ ਇਹ ਚੀਜ਼ ਸਮਝ ਲੱਗ ਗਈ ਵੀ ਜੇ ਸ਼੍ਰੋਮਣੀ ਅਕਾਲੀ ਦਲ ਨਹੀਂ ਹੈਗਾ ਤਾਂ ਸਾਡੇ ਵਾਸਤੇ ਬਿਪਤਾ ਖੜੀ ਹੋ ਜੂ। ਹਾਲਾਂਕਿ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਕਾਫੀ ਵੱਡਾ ਫਾਇਦਾ ਮਿਲਿਆ, ਉਹ ਵੋਟ ਬੈਂਕ ਕਾਂਗਰਸ ਦੇ ਕੋਲੇ ਜਾਣ ਦੀ ਜਗ੍ਹਾ ਤੇ ਆਮ ਆਦਮੀ ਪਾਰਟੀ ਨੂੰ ਭੁਗਤਿਆ, ਜੇ ਕੁਛ ਕੁ ਬੀਜੇਪੀ ਕੋਲ ਚਲਿਆ ਗਿਆ। ਹੁਣ ਇਹੀ ਜਿਹੜੀ ਸਜ਼ਾ ਹੈ ਉਹ ਰਾਹਤ ਬਣ ਕੇ ਕੀ ਕੰਮ ਕਰੂਗੀ? ਕਿਉਂਕਿ ਇਸ ਤੋਂ ਬਾਅਦ ਜੇ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਪੰਥ ਕੌਮ ਜੇ ਕਹੀਏ ਕਿ ਸਿਰਮੌਰ ਸੰਸਥਾਵਾਂ, ਜੇ ਐਸਜੀਪੀਸੀ ਤੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਇਹਦੇ ਚੋਂ ਜਿਸ ਤਰ੍ਹਾਂ ਦੇ ਨਾਲ ਸਜ਼ਾ ਸੁਣਾਈ ਗਈ ਤੇ ਪੂਰਾ ਘਟਨਾਕ੍ਰਮ ਹੋਇਆ, ਉਹਦੇ ਵਿੱਚ ਇੱਕ ਚੀਜ਼ ਸਪਸ਼ਟ ਸੀ ਕਿ ਜਥੇਦਾਰ ਸਾਹਿਬ ਹੋਰਾਂ ਨੇ ਇੱਕ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕਰੀ ਕਿ ਜਥੇਦਾਰਾਂ ਨੂੰ ਕੋਈ ਡੀਲ ਨਹੀਂ ਕਰ ਸਕਦਾ, ਬੰਨ੍ਹ ਕੇ ਨਹੀਂ ਰੱਖ ਸਕਦਾ, ਉਹਨਾਂ ਨੂੰ ਕਮਾਂਡ ਨਹੀਂ ਕਰ ਸਕਦਾ। ਤਾਂ ਦੂਜੇ ਪਾਸੇ ਇਹ ਵੀ ਸੀ ਕਿ ਉਹਨਾਂ ਨੇ ਸਰਨਾ ਹੋਰਾਂ ਤੱਕ ਨੂੰ ਹੈ ਜਿਹੜਾ ਤਨਖਾਹੀਆ ਕਰਾਰ ਦਿੱਤਾ ਤੇ ਇੱਥੇ ਤੱਕ ਕਿਹਾ ਉਹਨਾਂ ਨਾਲ ਕੋਈ ਤਾਲਮੇਲ ਨਹੀਂ ਰੱਖੂਗਾ ਜਦੋਂ ਤੱਕ ਅੱਗੇ ਹੁਣ ਸਜ਼ਾ ਨਹੀਂ ਸੁਣਾਉਂਦੇ ਤੇ ਅੱਗੇ ਫੈਸਲਾ ਨਹੀਂ ਹੁੰਦਾ। ਪਰ ਇੰਨੀ ਗੱਲ ਕਹੀ ਜਾ ਸਕਦੀ ਹੈ ਕਿ ਜਥੇਦਾਰਾਂ ਨੂੰ ਲੈ ਕੇ ਜਿਹੜੇ ਬਹੁਤ ਸਾਰੇ ਲੋਕ ਟੀਚਾ ਟਿੱਪਣੀਆਂ ਕਰ ਦਿੰਦੇ ਸੀਗੇ, ਉਹਨਾਂ ਦੀ ਜਿਹੜੀ ਗੱਲਾਂ ਨੇ ਉਹਨਾਂ ਨੂੰ ਵੀ ਵਿਰਾਮ ਲੱਗੂਗਾ ਤੇ ਬਾਕੀ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਗਿਆ। ਕਿਉਂਕਿ ਜੇ ਪੰਜਾਬ ਦੀ ਗੱਲ ਕਰੀਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਕੱਲਾ ਇਹ ਠੀਕ ਹੈ ਕਿ ਉਹ ਜਿਹੜੇ ਸੰਪੂਰਨ ਸਿੱਖ ਨੇ ਉਹੀ ਉਹਨਾਂ ਨੂੰ ਹੀ ਕਿਤੇ ਨਾ ਕਿਤੇ ਸਜ਼ਾ ਸੁਣਾਉਂਦੇ ਨੇ ਜਾਂ ਜੇ ਕੋਈ ਗਲਤੀ ਕਰ ਲੇ ਤਾਂ ਭੁੱਲ ਬਖਸ਼ਾਉਣ ਉੱਥੇ ਜਾਂਦਾ। ਪਰ ਗੁਰੂ ਦੇ ਦਰ ਦੇ ਉੱਤੇ ਜੇ ਕਹੀਏ ਕਿ ਹਰ ਕੋਈ ਜਾ ਸਕਦਾ, ਉਹਦੇ 'ਚ ਉਹਨਾਂ ਨੂੰ ਕੋਈ ਮਨਾਹੀ ਨਹੀਂ। ਪਰ ਫਿਰ ਵੀ ਇੱਕ ਜਿਹੜਾ ਪ੍ਰੋਟੋਕੋਲ ਬਣਿਆ ਜਾਂ ਕਹੀਏ ਕਿ ਇੱਕ ਰਹਿਤ ਮਰਿਆਦਾ, ਉਹਦੇ ਅਨੁਸਾਰ ਇਹੀ ਹੈ। ਪਰ ਫਿਰ ਵੀ ਸ਼੍ਰੋਮਣੀ ਜੇ ਕਹੀਏ ਕਿ ਅਕਾਲੀ ਦਲ ਨੂੰ ਜਿਸ ਤਰ੍ਹਾਂ ਦੇ ਨਾਲ ਦੇ ਲੀਡਰਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ, ਦੂਜੇ ਪਾਸੇ ਕਹੀਏ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੰਜਾਬ ਦੇ ਵਿੱਚ ਇਕੱਲੇ ਸਿੱਖ ਹੀ ਨਹੀਂ, ਬਾਕੀ ਧਰਮਾਂ ਦੇ ਲੋਕ ਵੀ ਸਰਵੋੱਚ ਮੰਨਦੇ ਨੇ ਤੇ ਮਾਣ ਸਤਿਕਾਰ ਕਰਦੇ ਨੇ। ਤੇ ਉਸੇ ਨਿਗਾਹ ਦੇ ਨਾਲ ਜਿਵੇਂ ਅੱਜ ਜੇ ਕਹੀਏ ਕਿ ਫੈਸਲਾ ਸੁਣਾਇਆ ਜਥੇਦਾਰ ਸਾਹਿਬ ਹੋਰਾਂ ਨੇ, ਇਹਦਾ ਲਾਜ਼ਮੀ ਜਿਹੀ ਗੱਲ ਆ ਵੀ ਇੰਪੈਕਟ ਆਉਂਦੀਆਂ ਚੋਣਾਂ 'ਚ ਜ਼ਰੂਰ ਦੇਖਣ ਨੂੰ ਮਿਲੂਗਾ। ਤੇ ਇੱਕ ਜਿਹੜੀ ਰਾਹਤ ਹੈ ਉਹ ਅਕਾਲੀ ਦਲ ਨੂੰ ਜਿੰਨੇ ਦੋਸ਼ ਹੁਣ ਤੱਕ ਲੱਗਦੇ ਸੀ, ਤਾਂ ਉਹਦੀ ਸਜ਼ਾ ਜਿਹੜੀ ਦੁਨਿਆਵੀ ਸਜ਼ਾ ਹੈਗੀ ਜਾਂ ਦੁਨਿਆਵੀ ਅਦਾਲਤ ਦੇ ਵਿੱਚ ਜਿਹੜਾ ਫੈਸਲਾ ਹੈ, ਉਹਦੇ ਨਾਲ ਇੱਕ ਗੱਲ ਇਹ ਹੈ ਵੀ ਅਕਾਲੀ ਦਲ ਦੇ ਜਿੰਨੇ ਹੁਣ ਤੱਕ ਦੇ ਗਲਤੀਆਂ ਜਾਂ ਫਿਰ ਕਹੀਏ ਕਿ ਉਹਨਾਂ ਦੇ ਵੱਲੋਂ ਲਏ ਗਏ ਗਲਤ ਫੈਸਲੇ ਤੇ ਜਿਹੜਾ ਲੋਕਾਂ ਦੇ ਵਿੱਚ ਰੋਸ ਸੀ, ਉਹਦੇ ਨਾਲ ਨਿਪਟਣ ਦੇ ਲਈ ਕਾਫੀ ਸਹਾਇਕ ਸਿੱਧ ਹੋਊਗਾ। ਬਾਕੀ ਕਮੈਂਟ ਕਰਕੇ ਤੁਸੀਂ ਵੀ ਰਾਏ ਸਾਂਝੀ ਕਰਿਓ। ਪਰ ਲੱਗਦਾ ਇਹ ਹੈ ਵੀ ਇਹ ਸਜ਼ਾ ਹੈ ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚੋਂ ਜਿਹੜੀ ਅਕਾਲੀ ਦਲ ਦੇ ਪ੍ਰਤੀ ਕੁਟਨਾਹਟ ਸੀਗੀ ਜਾਂ ਫਿਰ ਕਹੀਏ ਕਿ ਜਿਹੜਾ ਇੱਕ ਗੁੱਸਾ ਭਰਿਆ ਹੋਇਆ ਸੀ, ਉਹ ਹੋ ਸਕਦਾ ਵੀ ਕੁਛ ਢਹਿੰਦਾ ਹੋਇਆ ਨਜ਼ਰ ਆਵੇ। ਪਰ ਦੂਜੇ ਪਾਸੇ ਇਹ ਵੀ ਹੈ ਵੀ ਜਿਹੜੇ ਦਿਲ ਨੇ ਉਹ ਸਾਰੇ ਅਕਾਲੀਆਂ ਦੇ ਮਿਲਣਗੇ। ਇਹ ਯਾਨੀ ਕਿ ਜਿਹੜੇ ਛੱਡ ਕੇ ਵਾਗੇ ਸੀ, ਕਿਉਂਕਿ ਜਥੇਦਾਰ ਸਾਹਿਬ ਹੋਰਾਂ ਨੇ ਕਹਿ ਦਿੱਤਾ ਕਿ ਨਵਾਂ ਅਕਾਲੀ ਦਲ ਬਣਾਓ ਤੇ ਇਹ ਲੀਡਰਸ਼ਿਪ ਦੇ ਉੱਤੇ ਭਰੋਸਾ ਨਹੀਂ ਲਾ ਲਓ ਜਾਂ ਫਿਰ ਲਾ ਲਓ ਵੀ ਕਾਬਿਲ ਨਹੀਂ ਹੈਗੀ, ਤਾਂ ਹੁਣ ਨਵੀਂ ਜਥੇਬੰਦੀ ਆ ਉਹ ਖੜ੍ਹੀ ਹੋਊਗੀ, ਉਹਦਾ ਪ੍ਰਧਾਨ ਕੌਣ ਬਣੂਗਾ, ਇਹ ਵੀ ਸਵਾਲ ਜਾਂ ਫੈਸਲਾ ਉਹਨਾਂ ਲੋਕਾਂ ਦੇ ਕੋਲ ਰਹੂਗਾ ਜਿਹੜੇ ਆਖਰਕਾਰ ਮੈਂਬਰਸ਼ਿਪ ਦੇ ਵਿੱਚ ਹੁਣ ਹਿੱਸਾ ਲੈਣਗੇ। ਪਰ ਦੂਜੇ ਪਾਸੇ ਇੰਨੀ ਗੱਲ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਜਥੇਦਾਰ ਸਾਹਿਬ ਹੋਰਾਂ ਨੇ ਇੱਕ ਪੂਰਾ ਪ੍ਰਕਰਨ ਦੇ ਨਾਲ ਜਿਸ ਤਰ੍ਹਾਂ ਸੀਕੁਐਂਸ ਵਾਈਜ਼ ਉਹਨਾਂ ਨੇ ਗੱਲ-ਗੱਲ ਦੇ ਉੱਤੇ ਸੁਣਾਇਆ, ਉਸ ਦੇ ਉੱਤੇ ਸਜ਼ਾ ਦਿੱਤੀ ਤੇ ਉਸ ਚੀਜ਼ ਨੂੰ ਲੈ ਕੇ ਲੀਡਰਾਂ ਨੂੰ ਬਿਲਕੁਲ ਸਾਹਮਣੇ ਲੋਕਾਂ ਦੇ ਜਿਹੜੀ ਆ ਸਜ਼ਾ ਸੁਣਾਈ ਗਈ, ਉਹਦੇ ਨਾਲ ਕਿਹਾ ਜਾ ਸਕਦਾ ਹੈ ਕਿ ਸੱਚੀਓ ਜੇ ਕਹੀਏ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਸ ਤਰ੍ਹਾਂ ਦੇ ਨਾਲ ਫੈਸਲਾ ਸੁਣਾਇਆ, ਹਰ ਕਿਸੇ ਨੇ ਉਸ ਨੂੰ ਪ੍ਰਵਾਨ ਕੀਤਾ ਹੈ। ਤੇ ਦੂਜੇ ਪਾਸੇ ਗੱਲ ਹੁਣ ਇਹ ਸ਼੍ਰੋਮਣੀ ਅਕਾਲੀ ਦਲ ਪੈਰੀਂ ਹੋਊਗਾ, ਲੋਕਾਂ ਦਾ ਟੁੱਟਿਆ ਵਿਸ਼ਵਾਸ ਜਾਗੂਗਾ, ਇਹ ਸਵਾਲ ਭਾਵੇਂ ਹਜੇ ਵੀ ਰਹੇ, ਕਿਉਂਕਿ ਵੋਟਾਂ ਪਾਉਣ ਵੇਲੇ ਸਾਰੇ ਲੋਕ ਆਪਦੇ ਆਪਦੇ ਤੌਰ ਦੇ ਉੱਤੇ ਫੈਸਲਾ ਲੈਣਗੇ, ਪਰ ਇੱਕ ਲੀਡਰਾਂ ਨੂੰ ਰਾਹਤ ਬਹੁਤ ਵੱਡੀ ਮਿਲ ਗਈ ਕਿ ਉਹਨਾਂ ਦੇ ਜਿੰਨੇ ਵੀ ਪਾਪ ਕੀਤੇ ਸੀ ਜਾਂ ਫਿਰ ਕਹੀਏ ਗਲਤੀਆਂ ਕੀਤੀਆਂ ਸੀ ਜਾਂ ਫਿਰ ਜੋ ਵੀ ਗਲਤ ਫੈਸਲਿਆਂ ਦੇ ਨਾਲ ਲੋਕਾਂ ਦੇ ਜਿਹੜੇ ਹਿਰਦੇ ਨੇ ਵਲੂੰਧਰੇ ਗਏ ਸੀ, ਉਹ ਹੁਣ ਉਹਦੇ ਵਿੱਚ ਦੀ ਇੱਕ ਰਾਹ ਜ਼ਰੂਰ ਮਿਲ ਜੂ ਦੁਬਾਰੇ ਸਿਰ ਚੱਕ ਕੇ ਤੁਰਨ ਦਾ।